ਕਹਿੰਦੇ ਕੋਈ ਗੱਲ ਨਹੀਂ, ਥੋੜੇ ਦਿਨ ਤਾਰਾਂ ਪੈ ਜਾਣ ਫਿਰ ਹੋ ਜਾਏਗੀ ਠੀਕ। ਤਾਰਾਂ ਹੀ ਨਹੀਂ ਪਈਆਂ ਜੇ। ਕਿਉਂ ਕੇਸ ਲਾਇਆ ਉਹਨੇ? ਅਸੀਂ ਤਾਂ ਕਹਿੰਦੇ ਸਾਰੀਆਂ ਜਨਾਨੀਆਂ ਇਕੱਠੀਆਂ ਹੋ ਕੇ ਉਹਨੂੰ ਪੁੱਛੀਏ, ਤੂੰ ਕਹਿੰਦੀ ਸੀ 1000 ਰੁਪਏ ਤੁਹਾਨੂੰ ਦੇਵਾਂਗੇ, ਵੋਟਾਂ ਪਵਾ ਲਈਆਂ, ਲਾਈਟ ਬੰਦ ਕਰਤੀ। ਮੁੰਡੇ ਨੂੰ ਲੈਣ ਚੱਲਿਆ ਸਕੂਲੋਂ, ਤੇਜੇ ਸਕੂਲ ਚੋਂ, ਮੈਂ ਇੱਥੇ ਖੜਨਾ ਗਰਮੀ 'ਚ। ਕੱਲ ਮੈਂ ਭੜਥਾ ਮੇਰਾ ਬਣ ਗਿਆ, ਜਿੱਦਾਂ ਭੜਥਾ ਹੁੰਦਾ ਉਸ ਤਰ੍ਹਾਂ ਬਣ ਗਿਆ ਮੇਰਾ ਉੱਥੇ ਬੈਠੀ ਦਾ।
ਤੇ ਤੁਹਾਡੇ ਲਾਈਟ ਹੈ ਨਹੀਂ ਕਿ ਕੀ ਗੱਲ?
ਲਾਈਟ ਆਂਦੀ ਨਹੀਂ, ਕਿੰਨੇ ਦਿਨ ਹੋ ਗਏ ਲਾਈਟ ਨਹੀਂ ਆਉਂਦੇ, ਡੇਢ ਮਹੀਨਾ ਹੋ ਗਿਆ ਚੱਲਿਆ।
ਇਸ ਗੱਲ ਤੋਂ ਜਾਣੂ ਹੋਇਆ ਕਿ ਪਿਛਲੇ ਲੰਬੇ ਸਮੇਂ ਤੇ 5 ਸਾਲ ਦੇ ਵਿੱਚ ਸਰਕਾਰ ਪਿਛਲੀਆਂ ਨੇ ਕੋਈ ਕੰਮ ਨਹੀਂ ਕੀਤਾ। ਬਿਜਲੀ ਬੋਰਡ ਦੇ ਨਾਲ ਗੱਲਬਾਤ ਕੀਤੀ, ਉਸ ਦੇ ਨਾਲ ਗੱਲ ਕਰਕੇ ਇਹ ਮਹਿਸੂਸ ਹੋਇਆ ਵੀ ਜਿਹੜਾ ਇਸ ਏਰੀਏ ਦਾ ਲੋਡ ਹੈ, ਉਹ ਲੋਡ ਪਹਿਲਾਂ ਦੇ ਨਾਲੋਂ ਅੱਜ ਦੁੱਗਣਾ ਜਾਂ ਤਿੱਗਣਾ ਹੋ ਗਿਆ।
ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। Aam Aadmi Party ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। Aam Aadmi Party ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। Aam Aadmi Party ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸ਼ਾਰਟ ਕਰ ਲਈ।
ਹਾਂਜੀ, ਮੇਰੇ ਕੋਲੇ ਮਹੱਲਾ ਈਸ਼ਰ ਨਗਰ ਦੀ 11/6/2022 ਨੂੰ ਇਕੱਠ ਹੋਇਆ। ਉਹਨਾਂ ਨੇ ਮੈਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਬੁਲਾਇਆ ਗਿਆ ਔਰ ਮੈਨੂੰ ਉਹਨਾਂ ਨੇ ਦੱਸਿਆ ਵੀ ਮੀਟਿੰਗ ਕਰਨ ਗਈਆਂ। ਉਸ ਤੋਂ 2 ਦਿਨ ਪਹਿਲਾਂ ਮੈਂ ਸਾਕਸ਼ੀ ਇੰਟਰਨੈਸ਼ਨਲ ਜਿਹੜੀ ਫੈਕਟਰੀ ਆ, ਉਹਦੇ ਬਾਹਰ ਦਾ ਜਿਹੜਾ ਟਰਾਂਸਫਾਰਮਰ ਆ, ਮੈਂ ਕੋਲੇ ਖੜ ਕੇ ਚੇਂਜ ਕਰਵਾ ਰਹੀ ਸੀ ਔਰ ਇਸ ਸਮੱਸਿਆ ਨੂੰ ਲੈਂਦੇ ਹੋਏ ਉਸੇ ਟਾਈਮ ਰਿਕਮੈਂਡੇਸ਼ਨ ਕੀਤੀ ਔਰ 66 ਲੱਖ ਦਾ ਜਿਹੜਾ ਪ੍ਰੋਜੈਕਟ ਆ ਇੱਥੇ ਜਿਹੜਾ ਸ਼ੁਰੂ ਹੋਇਆ ਹੋਇਆ ਈਸ਼ਰ ਨਗਰ ਔਰ ਲੋਹਾਰਾ।
ਸਮਾਨ ਸਾਡਾ।
ਹਾਂਜੀ, ਕਿਹੜਾ ਮਹੱਲਾ ਜੀ ਇਹ?
ਇਹ ਈਸ਼ਰ ਨਗਰ ਹੈ ਜੀ।
ਤੇ ਲਾਈਟ ਕਿੰਨੀ ਦੇਰ ਤੋਂ ਨਹੀਂ ਆ ਰਹੀ?
ਲਾਈਟ ਡੇਢ ਮਹੀਨਾ ਹੋ ਗਿਆ ਨਹੀਂ ਆ ਰਹੀ।
ਡੇਢ ਮਹੀਨਾ ਨਹੀਂ ਆ ਰਿਹਾ।
ਸਾਤੋਂ ਵੋਟਾਂ ਪਵਾ ਲਈਆਂ। ਆਹ ਦੇਖੋ ਸਾਡਾ 25,000 ਦਾ, ਆਹ ਦੇਖੋ ਫਰਿੱਜ ਖਾਲੀ ਪਿਆ ਵੇ।
ਇੱਥੇ ਕੌਂਸਲਰ ਕੌਣ ਹੈ?
ਗਾਬੜੀਏ ਦਾ ਮੁੰਡਾ।
ਗਾਵੜੀਆ ਮੁੰਡਾ।
ਹਾਂਜੀ।
ਤੇ ਉਹਨੂੰ ਕਦੇ ਕਿਹਾ ਤੁਸੀਂ?
ਅਸੀਂ ਬਹੁਤ ਵਾਰੀ ਕਿਹਾ।
ਹਾਂਜੀ, ਕੀ ਕਹਿੰਦਾ?
ਕਹਿੰਦੇ ਕੋਈ ਗੱਲ ਨਹੀਂ, ਥੋੜੇ ਦਿਨ ਤਾਰਾਂ ਪੈ ਜਾਣ ਫਿਰ ਹੋ ਜਾਏਗੀ ਠੀਕ। ਤਾਰਾਂ ਹੀ ਨਹੀਂ ਪਈਆਂ ਜੇ।
ਤੇ ਐਮਐਲਏ ਬੋਤਲ ਸ਼ੀਨਾ ਜਿਹੜੀ ਜਿੱਤੀ ਹੋਈ ਆ, ਉਹਨਾਂ ਨੇ ਵੀ ਕਿਹਾ ਤੁਸੀਂ?
ਗਏ ਸੀ ਮੁੰਡੇ ਉਹਨਾਂ ਕੋਲ ਵੀ।
ਹਾਂ, ਕੀ ਕਹਿੰਦੇ?
ਇਹਨਾਂ ਨੇ ਤੁਹਾਨੂੰ ਇਹਨਾਂ ਨੇ ਦੱਸ ਹੀ ਦਿੱਤਾ ਕੀ ਕੀ ਅਗਲੀ ਨੇ ਤਾਂ ਕੇਸ ਲਾਤਾ ਜਦੋਂ ਗਏ ਆ।
ਹਾਂਜੀ।
ਕਿਉਂ ਕੇਸ ਲਾਇਆ ਉਹਨੇ? ਅਸੀਂ ਤਾਂ ਕਹਿੰਦੇ ਸਾਰੀਆਂ ਜਨਾਨੀਆਂ ਇਕੱਠੀਆਂ ਹੋ ਕੇ ਉਹਨੂੰ ਪੁੱਛੀਏ, ਤੂੰ ਕਹਿੰਦੀ ਸੀ 1000 ਰੁਪਏ ਤੁਹਾਨੂੰ ਦੇਵਾਂਗੇ, ਵੋਟਾਂ ਪਵਾ ਲਈਆਂ, ਲਾਈਟ ਬੰਦ ਕਰਤੀ।
ਤੇ ਬਿਜਲੀ ਕਹਿੰਦੇ 24 ਘੰਟੇ ਦੇਵਾਂਗੇ।
ਹਾਂਜੀ, ਬਿਜਲੀ 24 ਘੰਟੇ ਦੇਵਾਂਗੇ, ਕੁਛ ਨਹੀਂ ਮਿਲਿਆ। 24 ਘੰਟੇ ਤੇ 48 ਘੰਟੇ ਦਾ ਕੱਟ ਲੱਗ ਰਿਹਾ।
ਹਾਂਜੀ।
ਬਿਜਲੀ ਤਾਂ ਆ ਹੀ ਨਹੀਂ ਰਹੀ।
ਆਂਦੇ ਆ?
ਆਉਂਦੇ ਨੇ ਕਿਸੇ ਵੇਲੇ, ਆਉਂਦੇ ਨੇ ਕਿਸੇ ਵੇਲੇ, ਕਹਿ ਦਿੰਦੇ ਨੇ ਭਾਈ 4 ਘੰਟੇ ਬਾਅਦ ਆਏਗੀ, 5 ਘੰਟੇ ਬਾਅਦ ਆਏਗੀ।
ਹਾਂ।
ਤੇ ਉਹ ਵੀ ਨਹੀਂ, ਕੁਛ ਨਹੀਂ ਹੋਇਆ।
ਕੁਛ ਨਹੀਂ, ਕੁਛ ਨਹੀਂ ਆਇਆ।
ਮਹੱਲਾ ਸਾਰਾ ਪਿੱਟ ਰਿਹਾ ਇਹਨਾਂ ਨੂੰ।
ਹਾਂ।
ਸਾਡਾ ਬਹੁਤ ਬੁਰਾ ਹਾਲ ਹੈ, ਸਾਡਾ ਇੰਨਾ ਨੁਕਸਾਨ ਹੈ, ਅਸੀਂ ਦੁਕਾਨਦਾਰ ਹਾਂ। ਹੁਣ ਬੇਟਾ ਮੇਰਾ ਮੁੰਡੇ ਨੂੰ ਲੈਣ ਚੱਲਿਆ ਸਕੂਲੋਂ, ਤੇਜੇ ਸਕੂਲ ਚੋਂ। ਮੈਂ ਇੱਥੇ ਖੜਨਾ ਗਰਮੀ 'ਚ। ਕੱਲ ਮੈਂ ਭੜਥਾ ਮੇਰਾ ਬਣ ਗਿਆ, ਜਿੱਦਾਂ ਭੜਥਾ ਹੁੰਦਾ ਉਸ ਤਰ੍ਹਾਂ ਬਣ ਗਿਆ ਮੇਰਾ ਉੱਥੇ ਬੈਠੀ ਦਾ। ਅਸੀਂ ਬਹੁਤ ਪਰੇਸ਼ਾਨ ਹਾਂ, ਬਹੁਤ ਜ਼ਿਆਦਾ ਪਰੇਸ਼ਾਨ ਹਾਂ।
ਬਹੁਤ ਪਰੇਸ਼ਾਨ ਆ। ਤੇ ਪਾਣੀ ਪੂਣੀ ਤੋਂ ਕੋਈ ਦੰਗਾ?
ਪਾਣੀ ਜਦੋਂ ਲਾਈਟ ਹੀ ਨਹੀਂ ਤਾਂ ਪਾਣੀ ਕਿੱਥੋਂ ਆਉਣਾ ਹੈ?
ਹਾਂ, ਮੀਟਰ ਵੀ ਨਹੀਂ ਚੱਲਦਾ।
ਦੇਖੋ, ਜਦੋਂ ਲਾਈਟ ਹੀ ਹੈ ਨਹੀਂ ਤਾਂ ਪਾਣੀ ਕਿੱਥੋਂ ਆਏਗਾ?
ਹਾਂ, ਤੇ ਫਿਰ ਉਹ ਕੋਈ ਉਹਨਾਂ ਨੇ ਕੋਈ ਤੁਹਾਨੂੰ ਕੋਈ ਕਾਰਵਾਈ ਨਹੀਂ ਕੀਤੀ?
ਕੋਈ ਕਾਰਵਾਈ ਨਹੀਂ ਕੀਤੀ। ਨਹੀਂ ਜੀ।
ਵਾਰਡ ਨੰਬਰ 'ਚ ਕਾਫੀ ਪ੍ਰੋਬਲਮ ਆ ਰਹੀ, ਬਿਜਲੀ ਦੀ ਬਹੁਤ ਪ੍ਰੋਬਲਮ ਆ ਰਹੀ। ਕਹਿੰਦੇ ਰਾਤ ਨੂੰ ਪਟਾਕੇ ਵੱਜ ਜਾਂਦੇ ਆ ਸਾਨੂੰ, ਅਤੇ ਲਾਈਟ ਦੀ ਬਹੁਤ ਪ੍ਰੋਬਲਮ ਆ ਰਹੀ, ਪਾਣੀ ਦੀ ਬਹੁਤ ਪ੍ਰੋਬਲਮ ਆ ਰਹੀ ਹੈ। ਕੋਈ ਸਮੱਸਿਆ ਦਾ ਹੱਲ ਨਹੀਂ ਕਰਦੀ। ਅਸੀਂ MLA ਕੋਲ ਵੀ ਗਏ ਸੀਗੇ, ਇੱਕ ਵਾਰੀ ਆਪਾਂ ਧਰਨਾ ਵੀ ਲਾਇਆ ਸੀ ਉਹਨਾਂ 'ਤੇ, ਉਹਨਾਂ ਨੇ ਸਾਡੇ ਖਿਲਾਫ FIR ਵੀ ਕਰਾਤੀ।
ਪਹਿਲੀ ਗੱਲ ਤਾਂ 11/6/2022 ਦੇ ਵਿੱਚ ਉਹਨਾਂ ਨੇ ਮੈਨੂੰ ਬੁਲਾਇਆ,
ਹੂੰ
34 ਨੰਬਰ ਵਾਰਡ, ਈਸ਼ਰ ਨਗਰ, ਗੁਰਦੁਆਰਾ ਸਾਹਿਬ ਦੇ ਵਿੱਚ ਮੀਟਿੰਗ ਹੋਈ।
ਹੂੰ ਠੀਕ ਹੈ। ਹੂੰ।
ਉਹਨਾਂ ਨੇ ਆਪਣੀ ਸਮੱਸਿਆ ਮੈਨੂੰ ਲਿਖ ਕੇ ਦਿੱਤੀ, ਰਿਟਨ 'ਚ ਲਿਖ ਕੇ ਦਿੱਤੀ।
ਅੱਛਾ ਜੀ।
ਇਹਦੇ ਅਗੇਂਸਟ 66 ਲੱਖ ਦਾ ਪ੍ਰੋਜੈਕਟ ਚੱਲ ਰਿਹਾ, ਕਿਉਂਕਿ ਜਿਹੜਾ ਘਰਾਂ ਦਾ ਲੋਡ ਆ ਉਹ ਜ਼ਿਆਦਾ ਵਾ, ਜਿਹੜੇ ਟਰਾਂਸਫਾਰਮਰ ਲੱਗੇ ਆ ਉਸ ਕਪੈਸਿਟੀ ਤੋਂ ਘੱਟ ਲੱਗੇ ਆ। ਜਦੋਂ ਲਾਈਟ ਗਰਮੀ ਦੀ ਵਜ੍ਹਾ ਨਾਲ ਲਾਈਟ ਆਉਂਦੀ ਆ ਤੇ ਪਿੱਛੇ ਫੀਡਰ ਸੜਦਾ ਵਾ। ਇਹ ਦੋ ਜਗ੍ਹਾ ਦੀ ਪ੍ਰੋਬਲਮ ਆ, ਲੋਹਾਰਾ ਔਰ ਈਸ਼ਾ ਨਗਰ ਦੀ। ਇਹ 66 ਲੱਖ ਦੇ ਪ੍ਰੋਜੈਕਟ ਦੇ ਵਿੱਚ ਹੁਣ ਵਾਇਰਿੰਗ ਚੇਂਜ ਹੋ ਰਹੀ ਆ, ਮੋਟੀਆਂ ਵਾਇਰ ਪੈ ਰਹੀਆਂ ਵਾ। ਈਸ਼ਾ ਨਗਰ ਦੀਆਂ ਅਲੱਗ ਹੋ ਗਿਆ ਫੀਡਰ, ਜਿਹੜਾ ਆਪਣਾ ਲੋਹਾਰਾ ਵਾ ਇਹਦਾ ਫੀਡਰ ਅਲੱਗ ਹੋ ਗਿਆ। ਹੁਣ ਜਿੰਨੀ ਦੇਰ ਇਹਨਾਂ ਦੀ ਵਾਇਰਿੰਗ ਚੇਂਜ ਹੋਣੀ ਆ, ਉਨੀ ਦਿਨ ਲਾਈਟ ਦਾ ਕੱਟ ਲੱਗਣਾ।
ਹੂੰ
ਲਾਈਟ ਦਾ ਕੱਟ ਪਹਿਲਾਂ ਕੀ ਸੀਗਾ, ਰਾਤ ਨੂੰ ਲੱਗਦਾ ਸੀ। ਫਿਰ ਇਹਨਾਂ ਨੂੰ ਦੋਨੇ ਐਕਸੀਅਨ, ਮਾਡਲ ਟਾਊਨ ਦਾ ਐਕਸੀਅਨ ਤੇ ਚੀਫ, ਉਹਨਾਂ ਨੂੰ ਮੈਂ ਬੁਲਾਇਆ ਇੱਥੇ ਔਰ ਜਨਤਾ ਨਗਰ ਦੇ ਐਕਸੀਅਨ ਨੂੰ ਬੁਲਾ ਕੇ ਗੱਲ ਕੀਤੀ ਕਿ ਇਹ ਜਿਹੜਾ ਹਲਕਾ ਵਾ, ਇੱਥੇ ਬੜਾ ਰਾਤ ਨੂੰ ਲਾਈਟ ਦਾ ਔਖਾ ਹੁੰਦਾ, ਜਿਹੜਾ ਕੱਟ ਵਾ ਉਹ ਸ਼ਾਮ ਦੇ 7 ਵਜੇ ਤੋਂ ਲੈ ਕੇ ਸਵੇਰ ਦੇ 10 ਵਜੇ ਤੱਕ ਤੁਸੀਂ ਲਾਈਟ ਬੰਦ ਨਹੀਂ ਕਰਨੀ।
ਹੂੰ।
ਲੇਕਿਨ ਜਦੋਂ ਲਾਈਟ ਇੱਕਦਮ ਛੱਡਦੇ ਆ ਤੇ ਪਿੱਛੋਂ ਫੀਡਰ ਉੱਡਦਾ ਵਾ ਉਹਨਾਂ ਦਾ। ਉਹ ਕੀ ਕਰਦੇ ਆ, ਥੋੜ੍ਹੇ ਥੋੜ੍ਹੇ ਪਾਰਟ ਦੇ ਵਿੱਚ ਲਾਈਟ ਕੱਟਦੇ ਆ। ਉਹਦੇ ਨਾਲ ਕੀ ਹੋ ਰਿਹਾ, ਹਲਕੇ ਦੇ ਵਿੱਚ ਪਾਣੀ ਦੀ ਸਮੱਸਿਆ ਆਉਂਦੀ ਆ, ਕਿਉਂਕਿ ਇਹ ਹਲਕਾ ਐਸਾ ਵਾ ਜਿੱਥੇ 9 ਹਜੇ ਟਿਊਬਵੈੱਲ ਜਿਨ੍ਹਾਂ ਦੀਆਂ ਫਾਈਲਾਂ ਕਾਰਪੋਰੇਸ਼ਨ ਕੋਲੇ ਗਈਆਂ ਹੋਈਆਂ, 3 30 ਨੰਬਰ ਦੇ, 3 31 ਦੇ, 3 29 ਦੇ ਅਤੇ ਇੱਕ ਟਿਊਬਵੈੱਲ 34 ਨੰਬਰ ਦੇ ਵਿੱਚ ਲੱਗਣ ਵਾਲਾ, ਇੱਕ ਟਿਊਬਵੈੱਲ ਜਿਹੜਾ 40 ਨੰਬਰ ਦੇ ਵਿੱਚ ਜਿਹਦਾ ਕਨੈਕਸ਼ਨ ਹੋਣ ਵਾਲਾ। ਇਹ ਜਦੋਂ ਸਾਰੇ ਟਿਊਬਵੈੱਲ ਹੋ ਜਾਂਦੇ ਆ ਤੇ ਇਹ ਜਿਹੜੀ ਘਾਟ ਆ ਪੂਰੀ ਹੋ ਜਾਏਗੀ। ਸਾਰੀਆਂ ਮੋਟਰਾਂ ਇਕੱਠੀਆਂ ਚੱਲਦੀਆਂ ਤਾਂ ਪਾਣੀ ਦਾ ਪ੍ਰੈਸ਼ਰ ਬਣਦਾ, ਜੇ ਵਿੱਚੋਂ ਕੁਛ ਪਾਰਟ ਕੱਟ ਦਿੰਦੇ ਆ ਤਾਂ ਉਹ ਪਾਣੀ ਦਾ ਪ੍ਰੈਸ਼ਰ ਨਹੀਂ ਬਣਦਾ। ਉਸੇ ਚੀਜ਼ ਦੀ ਕਮੀ ਨੂੰ ਦੂਰ ਕਰਨ ਦੇ ਲਈ ਬਿਜਲੀ ਬੋਰਡ ਲੱਗਿਆ ਹੋਇਆ। ਮੇਰੇ ਕੋਲੇ ਲੋਕ ਆਉਣ, ਜੀ ਸਦਕੇ ਆਉਣ, ਲੇਕਿਨ ਰਾਤ ਨੂੰ 12:30 ਵਜੇ ਮੇਰੇ ਘਰ ਜਾਣਾ, ਜਿਸ ਟਾਈਮ ਮੈਂ ਆਪਣੇ ਘਰ ਦੇ ਵਿੱਚ ਮੌਜੂਦ ਨਹੀਂ ਹਾਂ।
ਮੈਮ, ਉਹਨਾਂ ਦਾ ਕਹਿਣਾ ਕਿ ਜਦੋਂ ਵੋਟਾਂ ਲੈਣੀਆਂ ਸੀ ਉਦੋਂ ਸਾਰੇ ਜਾਣਦੇ ਸੀਗੇ, ਬਾਅਦ 'ਚ ਜਦੋਂ ਰਿਪੋਰਟ ਲਿਖਾਈ ਉਹਦੇ ਵਿੱਚ ਕਿਹਾ ਕਿ ਅਣਪਛਾਤੇ। ਹਾਂਜੀ।
ਦੇਖੋ ਜੀ, ਨਾ ਤਾਂ ਮੈਂ ਰਿਪੋਰਟ ਲਿਖਾਈ ਆ, ਨਾ ਮੈਂ ਉਸ ਦਿਨ ਲੁਧਿਆਣੇ 'ਚ ਮੌਜੂਦ ਆ। ਮੈਂ ਉਸ ਟਾਈਮ ਆਪਣੀ ਫੈਮਿਲੀ ਦੇ ਨਾਲ ਬਾਹਰ ਗਈ ਹੋਈ ਆ। ਮੈਂ ਕਹਿੰਦੀ ਹਾਂ, ਮੈਨੂੰ ਹਲਕੇ ਨੇ ਵੋਟਾਂ ਪਾਈਆਂ, ਮੇਰਾ ਘਰ 24 ਘੰਟੇ ਖੁੱਲ੍ਹਾ, ਜੀ ਸਦਕੇ ਆਉਣ। ਲੇਕਿਨ ਮੈਨੂੰ ਇੱਕ ਫੋਨ ਤਾਂ ਕਰਨਾ ਕਿ ਤੁਹਾਡੇ ਘਰ ਆ ਰਹੇ ਹਾਂ, ਤਾਂ ਕਿ ਮੈਂ ਦੱਸਾਂ ਮੈਂ ਇਸ ਟਾਈਮ ਘਰ ਮੌਜੂਦ ਹਾਂ, ਤੁਹਾਡੀ ਗੱਲ ਸੁਣ ਸਕਦੀ ਹਾਂ ਜਾਂ ਨਹੀਂ। ਜਿੱਥੋਂ ਮੈਨੂੰ ਬਿਜਲੀ ਬੋਰਡ ਤੋਂ ਇਨਫੋਰਮੇਸ਼ਨ ਆਈ, ਉਹਨਾਂ ਨੇ ਇਹ ਕਿਹਾ ਵੀ 100 ਤੋਂ 150 ਮੁੰਡਾ ਤੁਹਾਡੇ ਘਰ ਧਰਨਾ ਲਾਉਣ ਜਾ ਰਿਹਾ, ਜਿਹਦੇ ਵਿੱਚੋਂ ਕੁਛ ਬੱਚਿਆਂ ਨੇ ਸ਼ਰਾਬ ਪੀਤੀ ਹੋਈ ਹੈ। ਇਹ ਮੇਰੇ ਹਲਕੇ ਦੇ ਬੱਚੇ ਨੇ, ਕਿਉਂਕਿ ਗਲਤੀ ਕਰਨ ਵਾਲੇ ਤੁਹਾਨੂੰ ਵੀ ਪਤਾ ਸ਼ਰਾਰਤ ਵਾਲੇ ਦੋ ਚਾਰ ਹੀ ਹੁੰਦੇ ਆ, ਸਾਰੇ ਗਲਤ ਨਹੀਂ ਹੁੰਦੇ। ਇਹ ਬੱਚੇ ਗਲਤ ਨਹੀਂ ਹੈਗੇ। ਜਿਸ ਟਾਈਮ ਮੈਂ ਲੁਧਿਆਣੇ 'ਚ ਆਈ ਹਾਂ ਵਾਪਸ, ਮੈਨੂੰ ਉਸ ਟਾਈਮ ਪਤਾ ਲੱਗਿਆ ਵੀ 40 ਤੋਂ 50 ਬੰਦਿਆਂ ਦੇ ਵਿੱਚ ਪੁਲਿਸ ਨੇ ਪਰਚਾ ਦਰਜ ਕਰ ਦਿੱਤਾ। ਲੇਕਿਨ ਇਹ ਬੱਚਿਆਂ ਦੇ ਲਈ ਮੈਂ ਖੜ੍ਹੀ ਹਾਂ, ਕੋਈ ਐਸੀ ਗੱਲ ਨਹੀਂ।
ਮੈਮ, ਇਹ ਕਹਿੰਦੇ ਕਿ ਇਹ ਡੇਢ ਮਹੀਨੇ ਤੋਂ ਨਹੀਂ, ਜ਼ਿਆਦਾ ਪੁਰਾਣੀ ਗੱਲਬਾਤ ਨਹੀਂ ਹੈਗੀ। ਡੇਢ ਮਹੀਨੇ ਜਦੋਂ ਦੀ ਸਰਕਾਰ ਬਣੀ ਆ ਉਸ ਤੋਂ ਬਾਅਦ ਇਹ ਪ੍ਰੋਬਲਮ ਆਈ ਹੈ, ਪਹਿਲੇ ਕਿਉਂ ਨਹੀਂ ਆਉਂਦੀ ਸੀ ਕਹਿੰਦੇ?
ਦੇਖੋ, ਮੇਰੀ ਗੱਲ ਸੁਣੋ, ਸਰਕਾਰ ਕਿੰਨੇ ਦਿਨ ਹੋ ਗਏ? 60 ਦਿਨ ਦੇ ਵਿੱਚ ਸਰਕਾਰ 66 ਲੱਖ ਰੁਪਈਆ ਇੱਕ ਹਲਕੇ ਦੋ ਗੁਰੂ ਈਸ਼ਰ ਨਗਰ ਦੇ ਫੀਡਰ ਤੇ ਔਰ ਲੋਹਾਰਾ ਫੀਡਰ ਤੇ ਲਗਾ ਰਹੀ ਆ। ਉਹ ਉਹਨਾਂ ਲੋਕਾਂ ਦੇ ਲਈ ਪੈਸਾ ਲਗਾ ਰਹੀ ਹੈ ਨਾ, ਇਹਨਾਂ ਲੋਕਾਂ ਦੇ ਪੈਸਾ ਲੱਗ ਰਿਹਾ ਨਾ। ਇਹ ਵਿਰੋਧੀ ਤਾਕਤਾਂ ਨੇ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਇਹਨਾਂ ਨੂੰ ਬਦਨਾਮ ਕਰੋ। ਇਸ ਤਰ੍ਹਾਂ ਰਾਤ ਨੂੰ ਕਦੇ ਧਰਨਾ ਲੱਗਦਾ ਸੁਣਿਆ ਜੀ? 12:30 ਵਜੇ ਕਿਸੇ MLA ਦੇ ਘਰ ਦੇ ਬਾਹਰ ਸੁਣਿਆ? ਔਰ ਉਹਦੇ ਗੇਟ ਭੰਨੇ ਜਾਣ। 87 ਈਅਰ ਮੇਰੇ ਫਾਦਰ ਇਨ ਲੋ ਘਰ ਦੇ ਵਿੱਚ ਸੀ ਤੇ ਇੱਕ ਮੇਰਾ ਨੌਕਰ ਸੀ, ਦੋ ਹੀ ਜਾਣੇ ਉਸ ਟਾਈਮ ਮੌਜੂਦ ਸੀ। ਫਿਰ ਵੀ ਮੇਰੇ ਮਹੱਲੇ ਵਾਲਿਆਂ ਨੇ, ਮੇਰੇ ਗਲੀ ਵਾਲਿਆਂ ਨੇ ਇਹਨਾਂ ਨੂੰ ਚਾਹ ਪਾਣੀ ਪਿਲਾਇਆ, ਇਹਨਾਂ ਨੂੰ ਚਾਹ ਪੁੱਛੀ। ਲੇਕਿਨ ਇਹਨਾਂ ਨੇ ਉੱਥੇ ਜਦੋਂ ਤੱਕ ਬਿਜਲੀ ਬੋਰਡ ਨੇ ਉਹਨਾਂ ਨੂੰ ਇਨਫੋਰਮ ਕੀਤਾ ਕਿ ਸ਼ੀਨਾ ਮੈਡਮ ਦੇ ਘਰ ਧਰਨਾ ਲੱਗਣ ਜਾ ਰਿਹਾ, ਤੇ ਪੁਲਿਸ ਨੂੰ ਇਨਫੋਰਮ ਵੀ ਉਹਨਾਂ ਨੇ ਕੀਤਾ।
ਤੇ ਕਹਿੰਦੇ ਪੁਲਿਸ ਤਾਂ ਉੱਥੇ ਪਹਿਲੇ ਹੀ ਸੀਗੀ ਕਹਿੰਦੇ।
ਮੇਰੇ ਘਰ ਦੇ ਵਿੱਚ ਅੰਦਰ ਪੁਲਿਸ ਨਹੀਂ ਸੀ ਤੇ ਬਾਹਰ ਪੁਲਿਸ ਕਿੱਥੋਂ ਆ ਗਈ ਜੀ ਪਹਿਲੇ?
ਬਾਹਰ ਕਹਿੰਦੇ ਪੁਲਿਸ ਇਕੱਠੀ ਹੋ ਗਈ ਸੀ, ਜੇ FIR ਹੋਣੀ ਹੁੰਦੀ ਉਸ ਟਾਈਮ ਉਹ ਸਾਨੂੰ ਫੜਦੇ ਜਾਂ ਸਾਨੂੰ ਉਸੇ ਟਾਈਮ FIR ਲਿਖਦੇ, ਪਰ ਉਹਨਾਂ ਨੇ ਲਿਖੀ ਨਹੀਂ, 2 ਦਿਨ ਬਾਅਦ FIR ਲਿਖੀ ਹੈ।
ਦੇਖੋ, ਮੇਰੀ ਗੱਲ ਸੁਣੋ, ਕਹਿਣ ਨੂੰ ਜੋ ਮਰਜ਼ੀ ਕਹੀ ਜਾਓ, ਮੈਂ ਤੁਹਾਨੂੰ ਵੀ ਇਹੀ ਗੱਲ ਕਹਿ ਰਹੀ ਹਾਂ ਕਿ ਸ਼ੁੱਕਰਵਾਰ ਦੀ ਰਾਤ ਮੈਂ ਘਰੇ ਨਹੀਂ ਸੀ, ਮੈਂ ਆਪਣੀ ਫੈਮਿਲੀ ਦੇ ਨਾਲ ਫੰਕਸ਼ਨ 'ਚ ਗਈ ਹੋਈ ਸੀ। ਮੈਂ ਸੋਮਵਾਰ ਸਵੇਰੇ ਆਈ ਹਾਂ। ਮੈਂ ਉਸ ਟਾਈਮ, ਇਸ ਵਾਕਿਆ ਦੇ ਟਾਈਮ, ਮੈਂ ਆਪਣੇ ਘਰ 'ਚ, ਮੈਂ ਆਪਣੇ ਸ਼ਹਿਰ 'ਚ ਹੀ ਮੌਜੂਦ ਨਹੀਂ ਸੀ।
ਇਹ ਕਦੋਂ ਤੱਕ ਹੁਣ ਹੱਲ ਹੋ ਜਾਊਗਾ ਉਹਨਾਂ ਦਾ?
ਇਹਨੂੰ ਇੱਕ ਹਫ਼ਤਾ ਲੱਗੂਗਾ, ਵਾਇਰਿੰਗ ਹੋ ਜਾਣੀ ਆ ਸਾਰੀ, ਕੇਬਲਾਂ ਪੈ ਜਾਣੀਆਂ ਵਾ ਔਰ ਇਸ ਹਲਕੇ ਦਾ ਬਿਜਲੀ ਔਰ ਪਾਣੀ ਦੋਨਾਂ ਚੀਜ਼ਾਂ ਦੀ ਸਮੱਸਿਆ ਹੱਲ ਹੋ ਜਾਣੀ। ਤੇ ਕਿਉਂਕਿ ਤੀਸਰਾ ਅਸੀਂ 66 kV ਦਾ ਜਿਹੜਾ ਫੀਡਰ ਲਗਾ ਰਹੇ ਹਾਂ ਇੱਥੇ, ਆਉਣ ਵਾਲੇ ਸਮੇਂ ਦੇ ਵਿੱਚ ਹਲਕੇ ਦੇ ਵਿੱਚ ਇਸ ਚੀਜ਼ ਦੀ ਕਦੇ ਸਮੱਸਿਆ ਨਹੀਂ ਆਊਗੀ।
ਹਾਂਜੀ, ਕੀ ਨਾਮ ਹੈ ਜੀ?
ਹਰੀਸ਼ ਚੰਦਰ।
ਕਿਹੜਾ ਮਹੱਲਾ ਜੀ?
ਈਸਰ ਨਗਰ।
ਇਹ ਕੌਂਸਲਰ ਕਿਹੜਾ ਲੱਗਦਾ ਇੱਥੇ?
ਉਹ ਛੀਨਾ ਹੈਗੀ ਹੈ।
ਇਹਨਾਂ ਦਾ ਐਮਐਲਏ ਹੈ, ਕੌਂਸਲਰ ਕੌਣ ਆ?
ਗਾਵੜੀਏ ਦਾ ਮੁੰਡਾ ਜੀ।
ਅੱਛਾ, ਤੇ ਤੁਹਾਡੇ ਲਾਈਟ ਹੈ ਨਹੀਂ ਕਿ ਕੀ ਗੱਲ?
ਲਾਈਟ ਆਉਂਦੀ ਨਹੀਂ, ਕਿੰਨੇ ਦਿਨ ਹੋ ਗਏ ਲਾਈਟ ਨਹੀਂ ਆਉਂਦੇ, ਡੇਢ ਮਹੀਨਾ ਹੋ ਗਿਆ ਚੱਲਿਆ।
ਡੇਢ ਮਹੀਨਾ ਹੋ ਗਿਆ?
ਹੋਰ।
ਤੇ ਕੋਈ ਕੌਂਸਲਰ ਨੂੰ ਕੰਪਲੇਂਟ ਕੀਤੀ ਸੀ?
ਰੋਜ਼ ਕਰਦੇ ਆ, ਆਉਂਦੇ ਵੀ ਹੈਗੇ ਨੇ ਇੱਥੇ, ਕਹਿ ਜਾਂਦੇ ਜੀ ਲਵਾ ਦਿਆਂਗੇ।
ਬਿਜਲੀ ਵਾਲੇ ਕੀ ਕਹਿੰਦੇ?
ਬਿਜਲੀ ਵਾਲੇ ਵੀ ਆਉਂਦੇ ਨੇ, ਪਟਾਕਾ ਰੋਜ਼ ਪਟਾਕੇ ਪੈ ਜਾਂਦੇ ਨੇ ਟਰਾਂਸਫਾਰਮ ਤੇ।
ਤੇ ਐਮਐਲਏ ਨੂੰ ਕਿਹਾ ਸੀ, ਇਹਨਾਂ ਨੂੰ ਕੀ ਕਹਿੰਦੀ?
ਕਿਹਾ ਸੀ, ਆਈ ਸੀ, ਕਹਿੰਦੀ ਲਵਾ ਦਿਆਂਗੀ, ਪਰ ਪਹੁੰਚ ਕੇ ਆਈ ਨਹੀਂ।
ਕੋਈ ਨਹੀਂ, ਵੋਟਾਂ ਲੈਣ ਕਰਕੇ?
ਵੋਟਾਂ ਲੈਣ ਵਾਸਤੇ।
ਬਾਅਦ 'ਚ ਨਹੀਂ ਆਇਆ?
ਹੋਰ ਕੁਛ ਵੀ ਨਹੀਂ ਕੀਤਾ ਹੈਗਾ।
ਕੁਛ ਵੀ ਨਹੀਂ ਕੀਤਾ। ਕੀ ਸਰਕਾਰ ਨੂੰ ਕੀ ਕਹੋਗੇ ਤੁਸੀਂ?
ਕੀ ਕਹਿਣਾ ਸੀ, ਕੀ ਕਹਿਣਾ ਜੀ।
ਹਾਂਜੀ, ਤੇ ਤੁਹਾਡਾ ਕੋਈ ਨੁਕਸਾਨ ਨਹੀਂ ਹੁੰਦਾ ਪਿਆ?
ਨੁਕਸਾਨ ਬਹੁਤ ਹੁੰਦਾ ਜੀ, ਜਿੰਨਾ ਮਾਲ ਫਰਿੱਜ 'ਚ ਰੱਖਦੇ ਸਾਰਾ ਖਰਾਬ ਹੋ ਜਾਂਦਾ ਜੀ।
ਦੇਖੋ, ਸਾਡੇ ਇੱਥੇ ਜੇ ਲਾਈਟ ਦੀ ਪ੍ਰੋਬਲਮ ਜਿਹੜੀ ਹੈਗੀ ਆ, ਉਹ ਤਕਰੀਬਨ ਡੇਢ ਕੁ ਮਹੀਨੇ ਤੋਂ ਪ੍ਰੋਬਲਮ ਆਈ ਹੈ। ਜਿਹਦੇ ਵਿੱਚ ਮੈਂ ਇੱਥੋਂ ਜਿੰਨਾ ਵੀ ਕੁਝ ਜੋ ਵੀ ਕੁਝ ਹੈਗਾ ਆ, ਬਿਜਲੀ ਬੋਰਡ ਤੋਂ ਜਿੰਨੀ ਵੀ ਗਾਈਡੈਂਸ ਲਾਈਨ ਮਿਲਦੀ ਪਈ ਆ ਜਾਂ ਜੋ ਵੀ ਕੁਝ ਹੁੰਦਾ ਪਿਆ, ਉਸ ਤੋਂ ਇਸ ਗੱਲ ਤੋਂ ਜਾਣੂ ਹੋਇਆ ਕਿ ਪਿਛਲੇ ਲੰਬੇ ਸਮੇਂ ਤੇ 5 ਸਾਲ ਦੇ ਵਿੱਚ ਸਰਕਾਰ ਪਿਛਲੀਆਂ ਨੇ ਕੋਈ ਕੰਮ ਨਹੀਂ ਕੀਤਾ। ਉਸ ਕੰਮ ਦਾ ਖਮਿਆਜਾ ਸ਼ਾਇਦ ਇਹ ਸਰਕਾਰ ਭੁਗਤਣ ਲੱਗੀ ਹੈ। ਔਰ ਬਹੁਤ ਛੇਤੀ ਲੋਕਾਂ ਨੇ ਜਿਸ ਤਰ੍ਹਾਂ ਬਦਲਾਅ ਦੀ ਗੱਲ ਕੀਤੀ ਸੀ, ਉਹ ਬਦਲਾਅ ਤਾਂ ਆ ਗਿਆ, ਲੇਕਿਨ ਹੁਣ ਇਸ ਟਾਈਮ ਤੇ ਜੋ ਹੈਗੀ ਆ ਬਿਜਲੀ ਦੀ ਪ੍ਰੋਬਲਮ ਆਈ ਆ, ਉਸ ਦੇ ਵਿੱਚ ਬਹੁਤ ਛੇਤੀ ਸਾਡੇ ਇੱਥੇ ਬੀਬੀ ਰਜਿੰਦਰਪਾਲ ਕੌਰ ਜੀ ਸ਼ੀਨਾ ਨੇ, ਜਿਨ੍ਹਾਂ ਨੇ ਇੱਥੇ ਦਾ ਪੂਰਾ ਗ੍ਰਾਫ ਬਣਵਾ ਕੇ ਇੱਥੋਂ ਪੂਰੀ ਤਰੀਕੇ ਦੇ ਨਾਲ ਇਸ ਸਮੱਸਿਆ ਨੂੰ ਦੇਖਿਆ, ਸਮਝਿਆ, ਬਿਜਲੀ ਬੋਰਡ ਦੇ ਨਾਲ ਗੱਲਬਾਤ ਕੀਤੀ। ਉਸ ਦੇ ਨਾਲ ਗੱਲ ਕਰਕੇ ਇਹ ਮਹਿਸੂਸ ਹੋਇਆ ਵੀ ਜਿਹੜਾ ਇਸ ਏਰੀਆ ਦਾ ਲੋਡ ਹੈ, ਉਹ ਲੋਡ ਪਹਿਲਾਂ ਦੇ ਨਾਲੋਂ ਅੱਜ ਦੁੱਗਣਾ ਜਾਂ ਤਿੱਗਣਾ ਹੋ ਗਿਆ, ਜਿਸ ਕਰਕੇ ਪ੍ਰਸ਼ਾਸਨ, ਬਿਜਲੀ ਬੋਰਡ ਅਸਫਲ ਹੋਇਆ ਪਿਆ, ਜਵਾਬਦੇਹ ਨਹੀਂ ਹੋ ਰਿਹਾ। ਤਾਂ ਉਹਨਾਂ ਨੇ ਐਟ ਲਾਸਟ ਲਿਆ ਕੇ ਇਸ ਇੱਥੇ ਲਾਈਟ ਗਈ ਨੂੰ ਤਾਂ ਲਾਈਟ ਤਾਂ ਦੇਖੋ ਅੱਜ ਕੱਟ ਲੱਗਿਆ ਹੋਇਆ, ਸਾਨੂੰ ਨੋਨ ਹੈ ਵੀ ਅੱਜ ਜਿਹੜਾ ਹੈਗਾ 11 ਤੋਂ 6 ਤੱਕ ਕੱਟ ਹੈ।
ਕਿੰਨੇ ਦਿਨ ਹੋ ਗਏ ਲਾਈਟ ਗਈ ਨੂੰ?
ਬਿਜਲੀ ਬੋਰਡ ਵੱਲੋਂ ਬਕਾਇਦਾ ਹਦਾਇਤ ਆਉਂਦੀ ਆ ਇੱਕ ਦਿਨ ਪਹਿਲਾਂ।
ਲੋਕੀ ਤਾਂ ਕਹਿੰਦੇ ਕਿ ਡੇਢ ਡੇਢ ਦੋ ਦੋ ਮਹੀਨੇ ਹੋ ਗਏ ਤੇ ਸਾਡੇ ਕੋਲ ਲਾਈਟ ਹੀ ਨਹੀਂ ਆਈ, ਤੇ ਵਿੱਚ ਕਈ ਵਾਰੀ ਆ ਜਾਂਦੀ ਹੈ 5 ਮਿੰਟ 10 ਮਿੰਟ ਲਈ ਆ ਜਾਂਦੀ ਹੈ।
ਨਹੀਂ, ਦੇਖੋ ਲਾਈਟ ਪਟਾਕੇ ਜਿਹੜੇ ਵੱਜਦੇ ਆ, ਮੈਂ ਉਹੀ ਗੱਲ ਕਹਿਣੀ ਚਾਹੁੰਦਾ ਵੀ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਸਾਡੇ ਕੋਲ ਆ ਤਾਰਾਂ ਪੈ ਗਈਆਂ, ਜਿਹੜੀਆਂ ਅੱਜ ਤੋਂ 10 ਸਾਲ ਪਹਿਲਾਂ ਪਈਆਂ ਸੀਗੀਆਂ, ਇਹ ਤਾਰਾਂ ਜਿਹੜੀਆਂ ਹੈਗੀਆਂ ਨੇ ਕਿਸੇ ਵੇਲੇ ਕਿਤੋਂ ਮੈਲਟ ਹੋ ਕੇ ਅੱਗ ਲੱਗਦੀ ਆ।
ਪਟਾਕੇ ਬਹੁਤ ਵੱਜਦੇ ਆ ਇੱਥੇ।
ਹਰ ਜਗ੍ਹਾ ਤੇ ਅੱਗ ਲੱਗ ਰਹੀ ਆ, ਕਦੇ ਕਿਤੋਂ ਲੱਗ ਜਾਂਦੀ ਆ, ਕਦੇ ਕਿਤੋਂ ਲੱਗ ਜਾਂਦੀ ਆ। ਲੇਕਿਨ ਇਹ ਨਹੀਂ ਹੈਗਾ ਕਿ ਉਸ ਵਾਲੇ ਸਾਡਾ ਬਿਜਲੀ ਬੋਰਡ ਕੰਮ ਨਹੀਂ ਕਰਦਾ ਪਿਆ ਜਾਂ ਸਾਡੇ ਮੈਡਮ ਇਸ ਗੱਲ ਦਾ ਧਿਆਨ ਨਹੀਂ ਦੇ ਰਹੇ। ਸਾਰਾ ਕੁਝ ਅਪ ਟੂ ਡੇਟ ਹੋ ਰਿਹਾ ਹੈਗਾ, ਟਾਈਮ ਟਾਈਮ ਦੇ ਨਾਲ ਸਭ ਕੁਝ ਠੀਕ ਹੋ ਰਿਹਾ ਆ, ਲੇਕਿਨ ਉਸ ਵਾਸਤੇ ਕੁਝ ਟਾਈਮ ਚਾਹੀਦਾ। ਪਬਲਿਕ ਨੂੰ ਵੀ ਅਸੀਂ ਹਦਾਇਤ ਕਰਦੇ ਹਾਂ।
ਸਰ, ਉਹ ਤਾਂ ਗੱਲ ਤੁਹਾਡੀ ਮੰਨਦਾ ਆ ਕਿ ਟਾਈਮ ਚਾਹੀਦਾ, ਲੇਕਿਨ ਉਦੋਂ ਤੱਕ ਗਰਮੀ ਦਾ ਕੀ ਹਾਲ ਆ? ਥੋੜ੍ਹੇ ਬਹੁਤੀ ਤਾਂ ਲਾਈਟ ਆਉਣੀ ਚਾਹੀਦੀ ਨਾ ਦਿਹਾੜੀ ਦੇ ਵਿੱਚ।
ਨਹੀਂ, ਦੇਖੋ, ਜਿਵੇਂ ਹੁਣ ਅੱਜ 6 ਵਜੇ 4 11 ਵਜੇ ਤੋਂ ਲੈ ਕੇ 4, ਸੌਰੀ, 6 ਵਜੇ ਤੱਕ ਕੱਟ ਹੈਗਾ ਆ।
ਅੱਛਾ, 6 ਵਜੇ ਬਾਅਦ ਲਾਈਟ ਆ ਜਾਣੀ?
6 ਵਜੇ ਤੱਕ, 6 ਵਜੇ ਤੋਂ ਬਾਅਦ ਲਾਈਟ ਪ੍ਰੋਪਰ ਆਉਂਦੀ ਆ।
ਅੱਛਾ, ਪ੍ਰੋਪਰ ਆਉਂਦੀ ਹੈ?
ਬਿਲਕੁਲ, ਰਾਤ ਨੂੰ ਬਿਲਕੁਲ ਪ੍ਰੋਪਰ ਆਉਂਦੀ ਹੈਗੀ ਆ ਲਾਈਟ।
ਰੋਜ਼ ਡੇਲੀ ਆਉਂਦੀ?
ਜੇ ਕਿਤੇ ਐਮਰਜੈਂਸੀ ਦੇ ਵਿੱਚ ਕੋਈ ਟਰਾਂਸਫਾਰਮਰ ਦੀ ਪ੍ਰੋਬਲਮ ਆਉਂਦੀ ਆ ਜਾਂ ਇੱਥੇ ਦੀ ਕੋਈ ਸਾਡੇ ਕੋਲੇ ਕਿਤੇ ਬਰਨ ਪੁਆਇੰਟ ਦੀ ਪ੍ਰੋਬਲਮ ਆਉਂਦੀ ਆ, ਉਹ ਤਾਂ ਇੱਕ ਜੈਨੂਅਨ ਸਮੱਸਿਆ ਹੈਗੀ, ਉਹ ਕਿਸੇ ਵੇਲੇ ਵੀ ਕਿਸੇ ਨੂੰ ਵੀ ਆ ਸਕਦੀ ਆ। ਉਸ ਚੀਜ਼ ਦਾ ਸਾਨੂੰ ਸਮਝਣਾ ਪਏਗਾ। ਜੇ ਅਗਰ ਮੰਨ ਕੇ ਚਲੋ ਤਾਰ ਨੂੰ ਅੱਗ ਲੱਗ ਗਈ ਰਾਤ ਨੂੰ ਅਚਨਚੇਤ, ਉਸ ਚੀਜ਼ ਜਿਹੜੀ ਇੱਕ ਲਾਈਟ ਬੰਦ ਹੋ ਗਈ ਤਾਂ ਉਹ ਚੀਜ਼ ਤਾਂ ਸਮਝਣੀ ਪਏਗੀ ਨਾ। ਪਿੱਛੋਂ ਤਾਂ ਲਾਈਟ ਆ ਰਹੀ ਆ, ਪਿੱਛੋਂ ਲਾਈਟ ਦੀ ਪ੍ਰੋਬਲਮ ਨਹੀਂ ਹੈਗੀ। ਲਾਈਟ ਦੀ ਪ੍ਰੋਬਲਮ ਸਾਡੇ ਏਰੀਏ ਦੇ ਵਿੱਚ ਜਿੱਥੋਂ ਕਿਤੇ ਜਲ ਜਾਂਦੀਆਂ ਨੇ ਤਾਰਾਂ, ਉੱਥੋਂ ਪ੍ਰੋਬਲਮ ਆਉਂਦੀ ਆ। ਹੁਣ ਇਹ ਇੱਥੇ ਜਿਹੜੀ ਹੈਗੀ ਹੈ, ਬਿਲਕੁਲ 1.5-2 ਮਹੀਨਿਆਂ ਦੀ ਪ੍ਰੋਬਲਮ ਹੈਗੀ ਆ।
ਪਰ ਕਿੰਨੀ ਦੇਰ ਦੀ ਪ੍ਰੋਬਲਮ ਹੈਗੀ ਹੈ, ਇਹ ਤਾਂ ਦੱਸੋ ਨਾ।
1.5-2 ਮਹੀਨਿਆਂ ਤੋਂ ਬਿਜਲੀ ਬੋਰਡ ਵੱਲੋਂ ਹਦਾਇਤ ਹੋਈ ਸੀ ਤੁਹਾਡੇ ਵੱਲ ਚਾਰ ਟਰਾਂਸਫਾਰਮਰ ਇੱਥੇ ਚਾਰ ਟਰਾਂਸਫਾਰਮਰ, ਮੈਂ ਉਹੀ ਦੱਸਣਾ ਚਾਹੁੰਦਾ, ਚਾਰ ਟਰਾਂਸਫਾਰਮਰ ਲਗਾਉਣ ਦੀ ਬਿਜਲੀ ਬੋਰਡ ਪੁਰਜ਼ੋਰ ਕੋਸ਼ਿਸ਼ ਕਰ ਰਿਹਾ, ਲੇਕਿਨ ਅਸੀਂ ਇੱਥੇ ਗਲੀ ਗਲੀ ਜਾ ਕੇ ਮੈਂ ਖੁਦ ਦੇਖਿਆ, ਕਿਸੇ ਨੂੰ ਵੀ ਕਿਹਾ ਵੀ ਭਾਈ ਇੱਥੇ ਕੋਰਨਰ ਤੇ ਤੁਹਾਡੇ ਟਰਾਂਸਫਾਰਮਰ ਲਗਾ ਦਿੱਤਾ ਜਾਵੇ ਤਾਂ ਜੋ ਸਾਡੀ ਇਹ ਸਮੱਸਿਆ ਹੱਲ ਹੋ ਜਾਵੇ, ਲੇਕਿਨ ਏਰੀਏ ਦੇ ਵਿੱਚ ਕੋਈ ਟਰਾਂਸਫਾਰਮਰ ਲਗਵਾਉਣ ਨੂੰ ਤਿਆਰ ਨਹੀਂ।
ਹੁਣ ਇਹ ਕਦੋਂ ਤੱਕ ਹੱਲ ਹੋ ਜਾਊਗਾ ਵੈਸੇ?
ਬਿਜਲੀ ਜਿਹੜੇ ਲੱਗੇ ਹੋਏ ਨੇ, ਉਹ ਕਹਿੰਦੇ ਨੇ ਇੱਥੇ ਜਿਹੜੀ ਹੈਗੀ ਆ ਕਲੋਨੀਆਂ ਪਿਛਲੇ ਸਮੇਂ 'ਚ ਪੰਜ ਬਣ ਗਈਆਂ, ਪੰਜ ਛੇ ਕਲੋਨੀਆਂ ਬਣ ਗਈਆਂ, ਆਬਾਦੀ ਜਿਹੜੀ ਪਹਿਲਾਂ ਨਾਲੋਂ ਡਬਲ ਹੋ ਗਈ ਆ।
ਜਿਹੜਾ ਇੱਥੇ ਲੱਗਿਆ ਹੋਇਆ ਉਹ ਜਗ੍ਹਾ ਤੇ
ਉਸ ਆਬਾਦੀ ਦੇ ਵਿੱਚ ਲਾਈਟ ਓਨੀ ਹੋਈ ਆ, ਪਾਣੀ ਟਿਊਬਵੈੱਲ ਓਨੇ ਹੀ ਲੱਗੇ ਹੋਏ ਨੇ, ਲੇਕਿਨ ਟਰਾਂਸਫਾਰਮਰ ਓਨੇ ਹੀ ਲੱਗੇ। ਹੁਣ ਸਾਨੂੰ ਟਰਾਂਸਫਾਰਮਰ ਦੀ ਵੱਧ ਲੋੜ ਹੈਗੀ ਆ। ਪਿਛਲੇ ਲੰਬੇ ਸਮੇਂ 'ਚ ਇੱਕ ਟਿਊਬਵੈੱਲ ਦੀ ਸਾਸੀ ਪ੍ਰੋਬਲਮ ਜਿਹੜੀ ਆਈ ਸੀ, ਉਹ ਅਸੀਂ ਬੀਬੀ ਹੁਣਾਂ ਦੇ ਨੋਟਿਸ ਵਿੱਚ ਲਿਆਂਦੀ ਆ। ਬਹੁਤ ਛੇਤੀ ਸਾਡਾ ਇੱਕ ਟਿਊਬਵੈੱਲ ਇੱਥੇ ਲੱਗਣ ਜਾ ਰਿਹਾ ਆ। ਹੋ ਸਕਦਾ ਮਹੀਨੇ ਡੇਢ ਮਹੀਨੇ 'ਚ ਟਿਊਬਵੈੱਲ ਵੀ ਅਪਡੇਟ ਹੋ ਜਾਵੇ, ਲੱਗ ਜਾਵੇ। ਤੇ ਇਹ ਸਾਰੀ ਸਮੱਸਿਆ ਜਿਹੜੀ ਹੈਗੀ ਆ, ਬੀਬੀ ਹੁਣੀ ਬਹੁਤ
ਕਦੋਂ ਤੱਕ, ਮੈਂ ਕਿ ਐਮਐਲਏ ਸਾਹਿਬ ਨੂੰ ਕਿਹਾ ਹੋਇਆ, ਤੇ ਕਦੋਂ ਤੱਕ ਇਹ ਹੱਲ ਹੋ ਜਾਊਗਾ? ਲੋਕਾਂ ਨੂੰ ਕਦੋਂ ਤੱਕ ਰਾਹਤ ਮਿਲੂ?
ਦੇਖੋ, ਜਿਹੜੀ ਮੇਰੇ ਕੋਲ ਬਿਜਲੀ ਬੋਰਡ ਵੱਲੋਂ ਹਦਾਇਤ ਆਈ ਸੀ, ਉਹ 15 ਦਿਨ ਦਾ ਟਾਈਮ ਮੰਗਿਆ ਸੀ ਉਹਨਾਂ ਨੇ।
ਹਾਂ, ਕਿੰਨੇ ਦਿਨ ਹੋ ਗਏ?
15 ਦਿਨ ਮੇਰੇ ਖਿਆਲ ਵਿੱਚ ਹਜੇ 2-3 ਦਿਨ ਰਹਿੰਦੇ ਆ।
2-3 ਦਿਨ ਰਹਿੰਦੇ, 2-3 ਦਿਨ ਚ ਹੱਲ ਹੋ ਜਾਊਗਾ?
2-3 ਦਿਨ ਰਹਿੰਦੇ ਆ। 15 ਦਿਨਾਂ ਦੇ ਵਿੱਚ ਵਿੱਚ ਉਹਨਾਂ ਨੇ ਕਿਹਾ ਸੀ ਇਹ ਸਾਰਾ ਹੱਲ ਹੋ ਜਾਊਗਾ। ਅਸੀਂ ਪ੍ਰੋਪਰ ਵੇ ਦੇ ਵਿੱਚ ਕੰਮ ਕਰਦੇ ਪਏ ਆ। ਸਾਰਾ ਏਰੀਆ ਜਿਹੜਾ ਹੈਗਾ ਆ
15 ਦਿਨ ਤੁਸੀਂ ਕਹਿ ਰਹੇ ਹੋ ਕਿ 2 ਦਿਨ ਰਹਿ ਗਏ ਆ, ਉਹਦੇ ਵਿੱਚੋਂ ਕੀ ਹੱਲ ਹੋ ਗਿਆ ਤੇ ਕੀ ਰਹਿ ਗਿਆ?
ਸਾਡੇ ਵਿੱਚ ਜਿਹੜਾ ਹੈਗਾ ਆ, ਤਿੰਨ ਏਰੀਏ ਆਉਂਦੇ ਸੀ, ਲੋਹਾਰਾ, ਡਾਬਾ, ਈਸ਼ਰ ਨਗਰ। ਇਹਨਾਂ ਤਿੰਨਾਂ ਏਰੀਆ ਦਾ ਜਿਹੜਾ ਲੋਡ ਸੀਗਾ, ਉਹ ਲੋਡ ਜਿਹੜਾ ਇੰਨਾ ਕੁ ਜ਼ਿਆਦਾ ਸੀਗਾ, ਪ੍ਰਸ਼ਾਸਨ ਨੇ ਦੇਖਦਿਆਂ ਹੋਇਆਂ ਉਸ ਚੀਜ਼ ਨੂੰ ਇਹ ਮਹਿਸੂਸ ਕੀਤਾ, ਵਾਕਈ ਸਾਡੀ ਮਜਬੂਰੀ ਨੂੰ ਸਮਝਿਆ, ਬੱਚਿਆਂ ਦੀ ਦੁੱਖ ਨੂੰ ਸਮਝਿਆ, ਉਸਨੇ ਆ ਤਾਰਾਂ ਪਾਤੀਆਂ। ਇਹ ਤਕਰੀਬਨ 20-22 ਦਿਨ ਤੋਂ, 15-20 ਦਿਨ ਤੋਂ ਤਾਰਾਂ ਪੈ ਰਹੀਆਂ ਨੇ, ਪੈ ਗਈਆਂ ਨੇ, ਈਸ਼ਰ ਨਗਰ 'ਚ ਪੈ ਗਈਆਂ ਨੇ। ਅੱਜ ਵੀ ਮੇਰੀ ਸਵੇਰੇ ਬਿਜਲੀ ਬੋਰਡ ਹਾਂਜੀ ਹਾਂ, ਬਿਲਕੁਲ ਬਿਲਕੁਲ ਹੱਲ ਹੋ ਜਾਏਗਾ ਜੀ, ਬਹੁਤ ਛੇਤੀ ਹੱਲ ਹੋ ਜਾਏਗਾ।
ਮਤਲਬ 1-2 ਦਿਨ ਤੱਕ ਲੋਕਾਂ ਨੂੰ ਰਾਹਤ ਮਿਲ ਜੂਗੀ?
ਅੱਜ ਵੀ ਮੇਰੀ ਐਸਡੀਓ ਸਾਹਿਬ ਨਾਲ ਵੀ ਗੱਲ ਹੋਈ ਆ, ਉਹਨਾਂ ਨੇ ਇੱਕ ਗੱਲ ਦੱਸੀ ਆ ਵੀ ਸਾਡੇ ਸਿਰਫ ਬਲਾਕ ਭਰਨ ਵਾਲੇ ਰਹਿ ਗਏ ਨੇ, ਉਹ ਬਲਾਕ ਭਰ ਜਾਣੇ ਨੇ, ਈਸ਼ਰ ਨਗਰ ਤੱਕ ਤਾਰ ਪਹੁੰਚ ਚੁੱਕੀ ਆ, ਇਹ ਬਹੁਤ ਛੇਤੀ ਬਹਾਲ ਹੋ ਜਾਏਗਾ। ਔਰ ਪਬਲਿਕ ਨੂੰ ਵੀ ਅਸੀਂ ਇੱਕ ਹਮਾਇਤ, ਇੱਕ ਕੋਸ਼ਿਸ਼ ਕਰਦੇ ਆ, ਇੱਕ ਰਿਕੁਐਸਟ ਕਰਨਾ ਚਾਹੁੰਦੇ ਆ ਵੀ ਪਲੀਜ਼ ਵੀ ਅਸੀਂ ਇਸ ਗੱਲ ਨੂੰ ਸਮਝੀਏ ਕਿ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਜੇ ਕੁਝ ਨਹੀਂ ਕਰਾਇਆ ਤੇ ਇਹ ਸਰਕਾਰ ਜਦੋਂ ਆਈ ਆ, ਇਸ ਨੇ ਆਉਂਦੇ ਸਾਰ ਆਪਣਾ ਕੰਮ ਕਰਨਾ ਸਟਾਰਟ ਕਰ ਦਿੱਤਾ। ਅੱਜ ਇਹ 3 ਕੁ ਮਹੀਨੇ ਹੋਏ ਨੇ, 3 ਮਹੀਨਿਆਂ ਦੇ ਵਿੱਚ ਪੂਰਾ ਗ੍ਰਾਫ ਬਣਾ ਕੇ ਏਰੀਆ ਨੂੰ ਅਲੱਗ ਕਰਕੇ ਉਸ ਨੂੰ ਪ੍ਰੋਪਰ ਕੰਡੀਸ਼ਨ 'ਚ ਵੇ ਆਫ ਕੰਡੀਸ਼ਨ ਦੇਣ ਦਾ ਕੰਮ ਕੀਤਾ ਆ, ਚਾਹੇ ਉਹ ਬਿਜਲੀ ਦਾ ਗੱਲ ਹੋਵੇ।